ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਇਕਾਂਗੀ ਫਿਫਥ ਪਰਵਾਨਾ ਏ ਆਜ਼ਾਦੀ ਦੇ ਪਾਤਰ ਚਿਤਰਨ, ਜਿਹੜਾ ਕਿ ਸਿਰਫ ਇੱਕ ਹੀ ਹੈਗਾ ਹੈ ਤੇ ਬਹੁਤ ਹੀ ਇੰਪੋਰਟੈਂਟ ਹੈ। ਤੇ ਇਕਾਂਗੀ ਦਾ ਜਿਹੜਾ ਮੁੱਖ ਪਾਤਰ ਹੈ ਨਾ ਕਰਤਾਰ ਸਿੰਘ ਸਰਾਭਾ, ਉਹਨਾਂ ਦਾ ਅਸੀਂ ਕਰੈਕਟਰ ਸਕੈਚ ਕਰਨਾ। ਆਨਸਰ ਵਿੱਚ ਕੀ ਲਿਖਾਂਗੇ? ਸਭ ਤੋਂ ਪਹਿਲਾਂ ਜਾਣ ਪਛਾਣ। ਕਰਤਾਰ ਸਿੰਘ ਸਰਾਭਾ ਪਰਵਾਨਾ ਏ ਆਜ਼ਾਦੀ ਇਕਾਂਗੀ ਦਾ ਮੁੱਖ ਪਾਤਰ ਹੈ। ਉਹ ਅਠਾਰਾਂ ਸਾਲਾਂ ਦਾ ਨੌਜਵਾਨ ਹੈ ਜੋ ਕਿ ਗਦਰ ਪਾਰਟੀ ਦੇ ਆਗੂਆਂ ਵਿੱਚੋਂ ਇੱਕ ਸੀ। ਬੇਟਾ, ਇੱਥੇ ਹੈ ਆਣਾ। ਅਸੀਂ ਇਹਨਾਂ ਜਿਹੜੇ ਮਹਾਨ ਸਾਡੇ ਫਰੀਡਮ ਫਾਈਟਰ ਆ, ਉਹਨਾਂ ਵਾਸਤੇ ਸੀ ਜਿਹੜਾ ਵਰਡ ਹੈ ਉਹ ਯੂਜ਼ ਨਹੀਂ ਕਰ ਸਕਦੇ, ਕਿਉਂਕਿ ਉਹ ਹਮੇਸ਼ਾ ਅਮਰ ਹੈ, ਠੀਕ ਹੈ। ਇੱਥੇ ਬਾਈ ਮਿਸਟੇਕ ਮੇਰੇ ਕੋਲ ਸੀ ਲਿਖਿਆ ਗਿਆ, ਪਰ ਤੁਸੀਂ ਕੀ ਲਿਖਣਾ? ਜੋ ਕਿ ਗਦਰ ਪਾਰਟੀ ਦੇ ਆਗੂਆਂ ਵਿੱਚੋਂ ਇੱਕ ਹੈ, ਠੀਕ ਹੈ। ਉਹ ਲਾਲਾ ਹਰਦਿਆਲ ਨੂੰ ਆਪਣਾ ਰਾਜਸੀ ਗੁਰੂ ਸਮਝਦਾ ਹੈ। ਉਸ ਨੂੰ ਆਪਣੇ ਸਾਥੀਆਂ ਨਾਲ ਲਾਹੌਰ ਸਾਜ਼ਿਸ਼ ਕੇਸ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਹੈ। ਚੌਦਾਂ ਨਵੰਬਰ ਉੱਨੀ ਸੌ ਪੰਦਰਾਂ ਵਾਲੇ ਦਿਨ ਉਸ ਨੂੰ ਅਤੇ ਉਸ ਦੇ ਛੇ ਸਾਥੀਆਂ ਨੂੰ ਫਾਂਸੀ ਦੀ ਸਜ਼ਾ ਦੇਣੀ ਨਿਰਧਾਰਤ ਕੀਤੀ ਗਈ ਹੈ। ਕਰਤਾਰ ਸਿੰਘ ਸਰਾਭਾ ਕੁਰਬਾਨੀ ਦਾ ਪੁਤਲਾ, ਦੁਸ਼ਟਾਂ ਦਾ ਨਾਸ਼ ਕਰਨ ਵਾਲਾ ਅਤੇ ਆਸ਼ਾਵਾਦੀ ਗਦਰੀ ਹੈ। ਇਕਾਂਗੀ ਵਿੱਚ ਕਰਤਾਰ ਸਿੰਘ ਸਰਾਭਾ ਦੇ ਚਰਿੱਤਰ ਨਾਲ ਸੰਬੰਧਿਤ ਹੇਠ ਲਿਖੇ ਪੱਖ ਸਾਡੇ ਸਾਹਮਣੇ ਆਉਂਦੇ ਹਨ। ਨੰਬਰ ਇੱਕ, ਕੁਰਬਾਨੀ ਦਾ ਪੁਤਲਾ ਦੇਸ਼ ਭਗਤ। ਕਰਤਾਰ ਸਿੰਘ ਸਰਾਭਾ ਕੁਰਬਾਨੀ ਦਾ ਪੁਤਲਾ ਤੇ ਸੱਚਾ ਦੇਸ਼ ਭਗਤ ਹੈ। ਉਸ ਨੂੰ ਅਤੇ ਉਸ ਦੇ ਸਾਥੀਆਂ ਨੂੰ ਫਾਂਸੀ ਦਾ ਹੁਕਮ ਹੋ ਚੁੱਕਾ ਹੈ। ਸਵੇਰ ਉਸ ਨੂੰ ਫਾਂਸੀ ਲੱਗਣੀ ਹੈ, ਪਰ ਉਹ ਮੌਤ ਵੱਲੋਂ ਬਿਲਕੁਲ ਬੇਪਰਵਾਹ ਹੈ। ਉਹ ਰਾਤ ਨੂੰ ਇਸ ਪ੍ਰਕਾਰ ਤਿਆਰੀ ਕਰ ਰਿਹਾ ਹੈ ਜਿਵੇਂ ਉਸਨੇ ਲਾੜਾ ਬਣ ਕੇ ਲਾੜੀ ਨੂੰ ਵਿਆਹੁਣਾ ਹੋਵੇ। ਉਹ ਚੌਕੀਦਾਰ ਤੇ ਸੁਪਰਡੈਂਟ ਦੀ ਪਰਵਾਹ ਨਾ ਕਰਦਿਆਂ ਹੋਇਆਂ ਹੱਸਦਾ, ਨੱਚਦਾ ਤੇ ਦੇਸ਼ ਭਗਤੀ ਤੇ ਦੇਸ਼ ਭਗਤੀ ਦੇ ਗੀਤ ਗਾਉਂਦਾ ਹੈ। ਇੱਥੇ ਭਗਤੀ ਆਣੀ ਹੈ, ਠੀਕ ਹੈ। ਭੱਬਾ ਗੱਗਾ ਤੱਤੇ ਨੂੰ ਬਿਹਾਰੀ ਤੀ, ਭਗਤੀ, ਠੀਕ ਹੈ। ਭੱਬਾ ਗੱਗਾ ਤੱਤੇ ਨੂੰ ਬਿਹਾਰੀ ਤੀ, ਭਗਤੀ, ਦੇਸ਼ ਭਗਤੀ ਦੇ ਗੀਤ ਗਾਉਂਦਾ ਹੈ। ਉਹ ਦਾਦਾ ਜੀ ਵੱਲੋਂ ਦਿੱਤੀ ਰਹਿਮ ਦੀ ਦਰਖਾਸਤ ਨੂੰ ਪਾੜ ਦਿੰਦਾ ਹੈ ਤੇ ਮੂੰਹ ਵਿੱਚ ਪਾ ਕੇ ਚਿੱਥਦਾ ਹੈ ਤੇ ਫਿਰ ਸੁੱਟ ਦਿੰਦਾ ਹੈ। ਇਸ ਪ੍ਰਕਾਰ ਉਹ ਮੌਤ ਨੂੰ ਮਖੌਲ ਕਰਨ ਵਾਲਾ ਦੇਸ਼ ਭਗਤ ਹੈ। ਨੰਬਰ ਦੋ, ਗੁਲਾਮੀ ਤੋਂ ਨਫ਼ਰਤ ਕਰਨ ਵਾਲਾ ਸਵੈਮਾਨੀ। ਉਹ ਗੁਲਾਮੀ ਤੋਂ ਨਫ਼ਰਤ ਕਰਦਾ ਹੈ ਅਤੇ ਜਦੋਂ ਉਹ ਵਿਦੇਸ਼ਾਂ ਵਿੱਚ ਭਾਰਤੀਆਂ ਦੀ ਦੁਰਗਤੀ ਦੇਖਦਾ ਹੈ ਤਾਂ ਉਸ ਦਾ ਸਵੈਮਾਨ ਜਾਗ ਉੱਠਦਾ ਹੈ। ਉਹ ਗੁਲਾਮੀ ਨੂੰ ਖਤਮ ਕਰਨ ਲਈ ਹੀ ਆਪਣੀ ਪੜ੍ਹਾਈ ਤੇ ਰੁਜ਼ਗਾਰ ਨੂੰ ਲੱਤ ਮਾਰ ਦਿੰਦਾ ਹੈ। ਲੱਤ ਮਾਰ ਦੇਣਾ ਮਤਲਬ ਕਿ ਛੱਡ ਦਿੰਦਾ ਹੈ। ਉਹ ਭਾਰਤ ਮਾਤਾ ਦੇ ਪੈਰਾਂ ਵਿੱਚ ਪਈਆਂ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜ ਕੇ ਉਸ ਨੂੰ ਆਜ਼ਾਦ ਕਰਵਾਉਣਾ ਚਾਹੁੰਦਾ ਹੈ।
ਜਿਸ ਕਾਰਨ ਉਸ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਆਜ਼ਾਦੀ ਦੇ ਸੰਘਰਸ਼ ਨੂੰ ਸ਼ੁਰੂ ਕੀਤਾ। ਨੰਬਰ ਤਿੰਨ, ਨਿਡਰ ਤੇ ਬੇਪਰਵਾਹ। ਸਰਾਭਾ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਕਿ ਉਹਨਾਂ ਨੇ ਦੇਸ਼ ਦੀ ਆਜ਼ਾਦੀ ਲਈ ਜੋ ਸੰਘਰਸ਼ ਸ਼ੁਰੂ ਕੀਤਾ ਹੈ, ਉਸ ਦਾ ਨਤੀਜਾ ਕੀ ਨਿਕਲੇਗਾ। ਹੁਣ ਇਹਦੇ ਵਿੱਚ ਅਸੀਂ ਸੀ ਸ਼ਬਦ ਲਾਇਆ ਕਿਉਂਕਿ ਇਹ ਗੱਲ ਉਹਨਾਂ ਦੁਆਰਾ ਕੀਤੀ ਗਈ ਹੈ, ਠੀਕ ਹੈ। ਇਹ ਗੱਲ ਕੀ ਹੈ ਕਿ ਇਹ ਸਰਾਭੇ ਨੇ ਖੁਦ ਆਪਣੇ ਮਨ ਵਿੱਚ ਸੋਚਿਆ, ਠੀਕ ਹੈ, ਉਹ ਸੋਚਦਾ ਸੀ, ਠੀਕ ਹੈ, ਇੱਥੇ ਹੀ ਸੀ ਲਾ ਸਕਦੇ ਹਾਂ, ਠੀਕ ਹੈ। ਇਸ ਦੇ ਬਾਵਜੂਦ ਵੀ ਉਹ ਆਜ਼ਾਦੀ ਲਈ ਸੰਘਰਸ਼ ਦਾ ਰਸਤਾ ਚੁਣਦਾ ਹੈ, ਜਿਸ ਤੋਂ ਇਹ ਸਿੱਧ ਹੋ ਜਾਂਦਾ ਹੈ ਕਿ ਉਹ ਇੱਕ ਬਹੁਤ ਹੀ ਨਿਡਰ ਤੇ ਬੇਪਰਵਾਹ ਨੌਜਵਾਨ ਹੈ। ਉਸ ਨੂੰ ਤੇ ਉਸ ਦੇ ਸਾਥੀਆਂ ਨੂੰ ਦੇਸ਼ ਦੀ ਆਜ਼ਾਦੀ ਲਈ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ। ਫਾਂਸੀ ਦੀ ਖਬਰ ਸੁਣ ਕੇ ਵੀ ਉਹ ਘਬਰਾਉਂਦੇ ਨਹੀਂ, ਸਗੋਂ ਫਾਂਸੀ ਲੱਗਣ ਤੋਂ ਇੱਕ ਰਾਤ ਪਹਿਲਾਂ ਉਹ ਜਸ਼ਨ ਮਨਾਉਂਦੇ, ਹੱਸਦੇ ਅਤੇ ਦੇਸ਼ ਭਗਤੀ ਦੇ ਗੀਤ ਗਾਉਂਦੇ ਹਨ। ਨੰਬਰ ਫੋਰ, ਦੁਸ਼ਟਾਂ ਦਾ ਅੰਤ ਕਰਨ ਦੀ ਹਿੰਮਤ ਰੱਖਣ ਵਾਲਾ। ਕਰਤਾਰ ਸਿੰਘ ਸਰਾਭਾ ਅੰਗਰੇਜ਼ਾਂ ਨੂੰ ਦੁਸ਼ਟ ਸਮਝਦਾ ਸੀ। ਉਹ ਅਤੇ ਉਸਦੇ ਸਾਥੀ ਇਹ ਚਾਹੁੰਦੇ ਸਨ ਕਿ ਉਹਨਾਂ ਨੂੰ ਛੇਤੀ ਛੇਤੀ ਫਾਂਸੀ ਲਗਾ ਦਿੱਤਾ ਜਾਵੇ ਤਾਂ ਜੋ ਉਹ ਦੁਬਾਰਾ ਜਨਮ ਲੈ ਕੇ ਅੰਗਰੇਜ਼ਾਂ ਵਿਰੁੱਧ ਆਪਣਾ ਸੰਘਰਸ਼ ਜਾਰੀ ਕਰ ਸਕਣ। ਉਹ ਆਪਣੇ ਉਮਰ ਕੈਦ ਤੇ ਕਾਲੇ ਪਾਣੀ ਦੀ ਸਜ਼ਾ ਹੋਏ ਸਾਥੀਆਂ ਨੂੰ ਕਹਿੰਦਾ ਹੈ ਕਿ ਉਹ ਜੇਲ੍ਹ ਤੋਂ ਰਿਹਾਅ ਹੋਣ ਮਗਰੋਂ ਵੀ ਅੰਗਰੇਜ਼ਾਂ ਵਿਰੁੱਧ ਆਪਣੀ ਜੰਗ ਜਾਰੀ ਰੱਖਣ ਤੇ ਅੰਗਰੇਜ਼ਾਂ ਨੂੰ ਭਾਰਤ ਤੋਂ ਬਾਹਰ ਕਰਕੇ ਹੀ ਦਮ ਲੈਣ। ਉਹ ਕਹਿੰਦਾ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੁਸ਼ਟਾਂ ਦਾ ਨਾਸ਼ ਕਰਨਾ ਆਪਣਾ ਫਰਜ਼ ਸਮਝਿਆ ਸੀ ਤੇ ਅਸੀਂ ਸਾਰੇ ਵੀ ਉਸ ਦਾ ਨਾਂ ਲੈਣ ਵਾਲੇ ਹਾਂ। ਉਸ ਦਾ ਨਾਂ ਲੈਣ ਵਾਲੇ ਤੋਂ ਮਤਲਬ ਕਿ ਉਹਦੀ ਭਗਤੀ ਕਰਦੇ ਹਾਂ, ਠੀਕ ਹੈ, ਉਹਦੇ ਹੁਕਮਾਂ ਦੀ ਪਾਲਣਾ ਕਰਦੇ ਹਾਂ, ਠੀਕ ਹੈ, ਅਤੇ ਸਾਨੂੰ ਵੀ ਦੁਸ਼ਟਾਂ ਦਾ ਨਾਸ਼ ਕਰਨਾ ਆਪਣਾ ਫਰਜ਼ ਸਮਝਣਾ ਚਾਹੀਦਾ ਹੈ। ਨੰਬਰ ਪੰਜ, ਆਸ਼ਾਵਾਦੀ। ਆਸ਼ਾਵਾਦੀ ਤੋਂ ਮਤਲਬ ਕਿ ਪੋਜ਼ਿਟਿਵ ਥਿੰਕਿੰਗ ਰੱਖਣ ਵਾਲਾ, ਠੀਕ ਹੈ। ਕਰਤਾਰ ਸਿੰਘ ਸਰਾਭਾ ਇੱਕ ਆਸ਼ਾਵਾਦੀ ਵਿਅਕਤੀ ਹੈ। ਆਪਣੇ ਇਨਕਲਾਬ ਦੇ ਸਿਰੇ ਨਾ ਚੜ੍ਹਨ ਕਾਰਨ ਉਹ ਨਿਰਾਸ਼ ਨਹੀਂ ਹੁੰਦਾ, ਸਗੋਂ ਉਸਨੇ ਅਗਲਾ ਜਨਮ ਲੈ ਕੇ ਅੰਗਰੇਜ਼ਾਂ ਵਿਰੁੱਧ ਆਪਣੀ ਜੰਗ ਜਾਰੀ ਰੱਖਣ ਤੇ ਉਹਨਾਂ ਦਾ ਖਾਤਮਾ ਕਰਨ ਦਾ ਨਿਰਣਾ ਕੀਤਾ ਹੋਇਆ ਹੈ। ਉਸ ਦਾ ਵਿਸ਼ਵਾਸ ਸੀ ਕਿ ਨਿਰਾਸ਼ਾ ਜ਼ਿੰਦਗੀ ਦੀਆਂ ਕੀਮਤਾਂ ਨੂੰ ਮਿਟਾ ਦਿੰਦੀ ਹੈ, ਇਸ ਕਰਕੇ ਮਨੁੱਖ ਨੂੰ ਆਸ਼ਾਵਾਦੀ ਰਹਿਣਾ ਚਾਹੀਦਾ ਹੈ। ਨੰਬਰ ਛੇ, ਦੇਸ਼ ਭਗਤਾਂ ਪ੍ਰਤੀ ਆਪਣੇ ਫਰਜ਼ ਨੂੰ ਸਮਝਣਾ। ਉਹ ਦੇਸ਼ ਭਗਤਾਂ ਪ੍ਰਤੀ ਆਪਣੇ ਫਰਜ਼ਾਂ ਨੂੰ ਸਮਝਦਾ ਹੈ। ਉਹ ਇਹ ਵੀ ਸਮਝਦਾ ਹੈ ਕਿ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਸੰਘਰਸ਼ ਵਿੱਚ ਅਨੇਕਾਂ ਦੇਸ਼ ਭਗਤਾਂ ਤੇ ਫੌਜੀਆਂ ਦੇ ਸ਼ਹੀਦ ਹੋਣ ਕਾਰਨ ਉਹਨਾਂ ਦੇ ਪਰਿਵਾਰ ਰੁਲ ਜਾਣਗੇ। ਇਸ ਲਈ ਉਹ ਕਾਲੇ ਪਾਣੀ ਦੀ ਸਜ਼ਾ ਭੁਗਤਣ ਜਾ ਰਹੇ ਆਪਣੇ ਸਾਥੀਆਂ ਨੂੰ ਕਹਿੰਦਾ ਹੈ ਕਿ ਉਹਨਾਂ ਨੂੰ ਜੇਲ੍ਹ ਤੋਂ ਰਿਹਾਈ ਪ੍ਰਾਪਤ ਕਰਨ ਤੋਂ ਬਾਅਦ ਦੇਸ਼ ਭਗਤਾਂ ਤੇ ਸ਼ਹੀਦਾਂ ਦੇ ਪਰਿਵਾਰ ਦੀ ਸਹਾਇਤਾ ਕਰਨੀ ਚਾਹੀਦੀ ਹੈ। ਨੰਬਰ ਸੱਤ, ਚੁਸਤ ਤੇ ਹਾਜ਼ਰ ਜਵਾਬ। ਕਰਤਾਰ ਸਿੰਘ ਸਰਾਭਾ ਨਿਡਰ ਹੋਣ ਦੇ ਨਾਲ ਨਾਲ ਚੁਸਤ ਤੇ ਹਾਜ਼ਰ ਜਵਾਬ ਵੀ ਹੈ। ਫਾਂਸੀ ਦੀ ਇੱਕ ਰਾਤ ਪਹਿਲਾਂ ਉਹ ਆਪਣੇ ਸਾਥੀਆਂ ਨਾਲ ਹਾਸਾ ਮਜ਼ਾਕ ਕਰਦਾ ਹੈ ਤੇ ਉਸ ਦੇ ਦੇਸ਼ ਭਗਤੀ ਦੇ ਗੀਤ ਨਾਲ ਸਾਰਾ ਜੇਲ੍ਹ ਗੂੰਜਦਾ ਹੈ। ਦੇਸ਼ ਭਗਤਾਂ ਦੇ ਹਾਸੇ ਮਜ਼ਾਕਾਂ ਨੇ ਜੇਲ੍ਹ ਦੇ ਸੁਪਰਡੈਂਟ ਦੀ ਸਿਰ ਦਰਦ ਲਗਾ ਦਿੱਤੀ ਤੇ ਜਿਸ ਕਾਰਨ ਉਸ ਦੀ ਤਬੀਅਤ ਖਰਾਬ ਹੋ ਗਈ। ਦੁਖੀ ਹੋ ਕੇ ਚੌਕੀਦਾਰ ਉਹਨਾਂ ਨੂੰ ਚੁੱਪ ਕਰਾਉਣ ਆਇਆ, ਪਰ ਉਹਨਾਂ ਦੀ ਹਾਜ਼ਰ ਜਵਾਬੀ ਅੱਗੇ ਚੌਕੀਦਾਰ ਦੀ ਇੱਕ ਨਾ ਚੱਲੀ। ਨੰਬਰ ਅੱਠ, ਕੁਰਬਾਨੀ ਭਰਪੂਰ। ਕਰਤਾਰ ਸਿੰਘ ਸਰਾਭਾ ਦਾ ਜੀਵਨ ਕੁਰਬਾਨੀ ਭਰਪੂਰ ਹੈ। ਉਸਨੇ ਆਪਣੇ ਮਨ ਵਿੱਚ ਇਹ ਕਸਮ ਖਾਧੀ ਹੋਈ ਸੀ ਕਿ ਉਹ ਭਾਰਤ ਨੂੰ ਅੰਗਰੇਜ਼ਾਂ ਤੋਂ ਮੁਕਤ ਕਰਵਾ ਕੇ ਹੀ ਦਮ ਲਵੇਗਾ। ਇਸ ਲਈ ਉਹ ਹਰ ਕੁਰਬਾਨੀ ਕਰਨ ਲਈ ਤਿਆਰ ਰਹਿੰਦਾ ਹੈ। ਜਦੋਂ ਉਸਨੂੰ ਅਤੇ ਉਸਦੇ ਸਾਥੀਆਂ ਨੂੰ ਲਾਹੌਰ ਸਾਜ਼ਿਸ਼ ਕੇਸ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਤਾਂ ਉਹ ਬਿਲਕੁਲ ਵੀ ਘਬਰਾਉਂਦੇ ਨਹੀਂ, ਸਗੋਂ ਆਪਣੇ ਆਪ ਨੂੰ ਮੌਤ ਦੀ ਲਾੜੀ ਨੂੰ ਵਿਆਹੁਣ ਵਾਲਾ ਲਾੜਾ ਸਮਝਦਾ ਹੈ। ਨੰਬਰ ਨੌਂ, ਅਣਖੀਲਾ। ਕਰਤਾਰ ਸਿੰਘ ਸਰਾਭਾ ਇੱਕ ਅਣਖੀਲਾ ਨੌਜਵਾਨ ਹੈ। ਜਦੋਂ ਉਸਦਾ ਦਾਦਾ ਬਚਨ ਸਿੰਘ ਅੰਗਰੇਜ਼ਾਂ ਤੋਂ ਉਸ ਦੀ ਫਾਂਸੀ ਦੀ ਰਹਿਮ ਲਈ ਉਸ ਨੂੰ ਅਰਜ਼ੀ ਤੇ ਦਸਤਖਤ ਕਰਨ ਲਈ ਕਹਿੰਦਾ ਹੈ ਤਾਂ ਉਹ ਅਰਜ਼ੀ ਨੂੰ ਫੜ ਕੇ ਫਾੜ ਦਿੰਦਾ ਹੈ ਤੇ ਮੂੰਹ ਵਿੱਚ ਪਾ ਕੇ ਚਿੱਥ ਕੇ ਸੁੱਟ ਦਿੰਦਾ ਹੈ ਅਤੇ ਆਪਣੇ ਦਾਦਾ ਜੀ ਨੂੰ ਕਹਿੰਦਾ ਹੈ ਕਿ ਅੰਗਰੇਜ਼ਾਂ ਅੱਗੇ ਰਹਿਮ ਦੀ ਅਪੀਲ ਕਰਨਾ ਦੇਸ਼ ਨਾਲ ਗੱਦਾਰੀ ਕਰਨ ਦੇ ਬਰਾਬਰ ਹੈ। ਉਹਨਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲਾ ਫੈਸਲਾ ਬੜੀ ਸੂਝ-ਬੂਝ ਨਾਲ ਲਿਆ ਹੈ ਤੇ ਉਹਨਾਂ ਨੂੰ ਵੀ ਦੇਸ਼ ਭਗਤਾਂ ਦਾ ਸਾਥ ਦੇਣਾ ਚਾਹੀਦਾ ਹੈ ਤੇ ਸ਼ਹੀਦਾਂ ਦੀ ਗੱਡੀ ਲੇਟ ਨਹੀਂ ਕਰਨੀ ਚਾਹੀਦੀ। ਨੰਬਰ ਦਸ, ਗੱਦਾਰਾਂ ਨਾਲ ਨਫ਼ਰਤ ਤੇ ਅਫਸੋਸ। ਕਰਤਾਰ ਸਿੰਘ ਸਰਾਭੇ ਨੂੰ ਇਸ ਗੱਲ ਦਾ ਦੁੱਖ ਸੀ ਕਿ ਉਹਨਾਂ ਦਾ ਸੰਘਰਸ਼ ਮੂਲਾ ਸਿੰਘ, ਕਾਲਾ ਸਿੰਘ ਤੇ ਕਿਰਪਾਲ ਸਿੰਘ ਦੀ ਗੱਦਾਰੀ ਕਾਰਨ ਅਸਫਲ ਹੋ ਗਿਆ ਸੀ, ਕਿਉਂਕਿ ਇਹ ਗੱਦਾਰ ਪੁਲਿਸ ਨੂੰ ਗਦਰੀਆਂ ਦੀ ਹਰ ਕਾਰਵਾਈ ਦੀ ਸੂਚਨਾ ਦਿੰਦੇ ਸਨ। ਸਰਾਭੇ ਦੇ ਨਾਲ ਨਾਲ ਹਰਨਾਮ ਸਿੰਘ ਢੂੰਡੀ ਲਾਟ ਦਾ ਵੀ ਇਹ ਵਿਚਾਰ ਸੀ ਕਿ ਅਜਿਹੇ ਗੱਦਾਰਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਨੰਬਰ ਗਿਆਰਾਂ, ਹਿੰਦੁਸਤਾਨ ਪ੍ਰਤੀ ਦੁਖੀ ਹੋਣ ਵਾਲਾ। ਸਰਾਭੇ ਦੇ ਨਾਲ ਨਾਲ ਸਾਰੇ ਇਨਕਲਾਬੀਆਂ ਨੂੰ ਇਸ ਗੱਲ ਦਾ ਵੀ ਦੁੱਖ ਸੀ ਕਿ ਹਿੰਦੁਸਤਾਨ ਵਿੱਚ ਅਜੇ ਕੌਮੀ ਅਣਖ ਨਹੀਂ ਜਾਗੀ ਅਤੇ ਕੋਈ ਵੀ ਉਹਨਾਂ ਦੀ ਕਿਸੇ ਪ੍ਰਕਾਰ ਨਾਲ ਸਹਾਇਤਾ ਕਰਨ ਲਈ ਤਿਆਰ ਨਹੀਂ। ਭਾਈ ਪਰਮਾਨੰਦ ਦਾ ਵਿਚਾਰ ਸੀ ਕਿ ਹਿੰਦੁਸਤਾਨੀਆਂ ਦਾ ਅਜਿਹਾ ਵਤੀਰਾ ਗੁਲਾਮੀ ਕਾਰਨ ਹੀ ਹੋਇਆ ਹੈ। ਸਰਾਭੇ ਦਾ ਵਿਚਾਰ ਸੀ ਕਿ ਹਿੰਦੁਸਤਾਨ ਦੀ ਕੌਮ ਦੀ ਸਥਿਤੀ ਵੀ ਖੂਹ ਦੇ ਡੱਡੂ ਵਾਂਗ ਦੀ ਹੈ।
ਅੰਗਰੇਜ਼ ਮਦਾਰੀ ਹਨ ਤੇ ਹਿੰਦੁਸਤਾਨੀ ਜਮੂਰੇ ਬਣ ਕੇ ਉਹਨਾਂ ਦੇ ਹੱਥਾਂ ਦੀ ਕਠਪੁਤਲੀ ਬਣ ਗਏ ਹਨ। ਇਸ ਲਈ ਲੋਕਾਂ ਵਿੱਚ ਜਾਗਰੂਕਤਾ ਜ਼ਰੂਰੀ ਹੈ। ਨੰਬਰ ਬਾਰਾਂ, ਮਨ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਵਾਲਾ ਸ਼ਬਦ ਸੁਣਨ ਦਾ ਚਾਹਵਾਨ। ਸਵੇਰ ਦੇ ਪੰਜ ਵੱਜਣ ਤੇ ਜਦੋਂ ਪਿੰਗਲੇ ਨੇ ਆ ਕੇ ਸਰਾਭੇ, ਪਰਮਾਨੰਦ ਝਾਂਸੀ ਤੇ ਜਗਤ ਸਿੰਘ ਨੂੰ ਕਿਹਾ ਕਿ ਲਾਵਾਂ ਦਾ ਸਮਾਂ ਹੋ ਗਿਆ ਹੈ, ਤਾਂ ਸਰਾਭੇ ਨੇ ਸੰਤ ਰਣਧੀਰ ਸਿੰਘ ਨੂੰ ਕਿਹਾ ਕਿ ਉਹ ਮਨ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਵਾਲਾ ਸ਼ਬਦ ਸੁਣਾਉਣ। ਨੰਬਰ ਤੇਰਾਂ, ਜਗਤ ਨੂੰ ਮਿੱਥਿਆ ਨਾ ਸਮਝਣ ਵਾਲਾ। ਸਰਾਭਾ ਆਪਣੇ ਸਾਥੀਆਂ ਨੂੰ ਇਹ ਸੰਦੇਸ਼ ਦਿੰਦਾ ਹੈ ਕਿ ਜਗਤ ਨੂੰ ਮਿੱਥਿਆ ਸਮਝ ਕੇ ਸਾਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ। ਸਾਡੀ ਹਸਤੀ ਸਰੀਰ ਤੋਂ ਵਧੇਰੇ ਹੈ, ਇਸ ਕਰਕੇ ਦੇਸ਼ ਲਈ ਮਰਨਾ ਸਾਰਥਿਕ ਹੈ। ਉਸ ਨੇ ਕਿਹਾ ਕਿ ਜਦੋਂ ਸਰੀਰ ਰੂਹ ਦਾ ਹਥਿਆਰ ਬਣ ਕੇ ਉਹਨਾਂ ਦੀ ਵੰਗਾਰ ਅਨੁਸਾਰ ਸਿਰ ਧੜ ਦੀ ਬਾਜ਼ੀ ਲਗਾ ਦਿੰਦਾ ਹੈ, ਤਾਂ ਉਸ ਵਿੱਚ ਇੱਕ ਅਜਿਹੀ ਸ਼ਕਤੀ ਪੈਦਾ ਹੁੰਦੀ ਹੈ ਜੋ ਬੰਬ ਵਾਂਗ ਫਟਦੀ ਹੈ। ਉਹ ਆਪ ਵੀ ਫਨਾਹ ਹੁੰਦੀ ਹੈ ਤੇ ਹੋਰਨਾਂ ਨੂੰ ਵੀ ਫਨਾਹ ਕਰ ਦਿੰਦੀ ਹੈ। ਨੰਬਰ ਚੌਦਾਂ, ਦੂਜੇ ਜਨਮ ਦਾ ਚਾਹਵਾਨ। ਜਦੋਂ ਸਰਾਭੇ ਦਾ ਦਾਦਾ ਬਚਨ ਸਿੰਘ ਉਸਦੇ ਮੋਹ ਪਿਆਰ ਦੇ ਕਾਰਨ ਉਸ ਨੂੰ ਰਹਿਮ ਦੀ ਅਰਜ਼ੀ ਤੇ ਦਰਖਾਸਤ ਕਰਨ ਲਈ ਕਹਿੰਦਾ ਹੈ, ਤਾਂ ਸਰਾਭਾ ਉਹਨਾਂ ਨੂੰ ਉੱਤਰ ਦਿੰਦਾ ਹੈ ਕਿ ਸਾਨੂੰ ਦੂਜਾ ਜਨਮ ਲੈ ਕੇ ਮੁੜ ਫਿਰੰਗੀਆਂ ਵਿਰੁੱਧ ਜੰਗ ਲੜਨ ਦੀ ਕਾਹਲੀ ਹੈ। ਸਰਾਭੇ ਦੇ ਇਸ ਉੱਤਰ ਨਾਲ ਸਾਰੇ ਤਾੜੀਆਂ ਮਾਰਦੇ ਹਨ ਅਤੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਉਂਦੇ ਹਨ। ਨੰਬਰ ਪੰਦਰਾਂ, ਅਰਦਾਸ ਦਾ ਮਹੱਤਵ ਸਮਝਣ ਵਾਲਾ। ਜਦੋਂ ਸਰਾਭੇ ਤੇ ਉਸਦੇ ਸਾਥੀਆਂ ਨੂੰ ਚੌਦਾਂ ਨਵੰਬਰ ਉੱਨੀ ਸੌ ਪੰਦਰਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਸੀ, ਤਾਂ ਉਸਨੇ ਫਾਂਸੀ ਤੇ ਜਾਣ ਤੋਂ ਪਹਿਲਾਂ ਸੰਤ ਰਣਧੀਰ ਸਿੰਘ ਕੋਲੋਂ ਮਨ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਵਾਲਾ ਸ਼ਬਦ ਗਾ ਕੇ ਸੁਣਾਉਣ ਦੀ ਇੱਛਾ ਕੀਤੀ ਤੇ ਆਪਣੇ ਸਾਥੀਆਂ ਨੂੰ ਕਿਹਾ, ਠੀਕ ਛੇ ਵਜੇ ਲਾਵਾਂ ਹੋਣੀਆਂ ਨੇ, ਸੰਤ ਜੀ ਠੀਕ ਛੇ ਵਜੇ ਲਾਵਾਂ ਪੜ੍ਹਨੀਆਂ, ਮੌਤ ਰਾਣੀ ਨਾਲ ਸਾਡੇ ਵਿਆਹ ਦੀਆਂ ਅਰਦਾਸਾਂ ਵੀ ਕਰਨਾ ਚਮਕੌਰ ਵਾਲਾ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਕਰਤਾਰ ਸਿੰਘ ਸਰਾਭੇ ਦਾ ਚਰਿੱਤਰ ਸਵੈ ਮਾਣ, ਗੁਲਾਮੀ ਤੋਂ ਨਫ਼ਰਤ ਕਰਨ ਵਾਲਾ, ਨਿਡਰ ਤੇ ਬੇਪਰਵਾਹ, ਅਣਖੀਲਾ, ਕੁਰਬਾਨੀ ਭਰਪੂਰ ਤੇ ਗੁਣਾਂ ਨਾਲ ਭਰਿਆ ਹੋਇਆ ਹੈ। ਇਹਨਾਂ ਗੁਣਾਂ ਕਾਰਨ ਹੀ ਉਸਨੇ ਦੇਸ਼ ਦੀ ਆਜ਼ਾਦੀ ਲਈ ਸੰਘਰਸ਼ ਕੀਤੇ ਤੇ ਫਾਂਸੀ ਦੇ ਰੱਸੇ ਨੂੰ ਚੁੰਮ ਕੇ ਗਲੇ ਵਿੱਚ ਪਾ ਲਿਆ। ਠੀਕ ਹੈ ਬੇਟਾ ਜੀ, ਥੋੜ੍ਹਾ ਜਿਹਾ ਮੈਂ ਬਿਜੀ ਸੀ, ਜਿਸ ਕਰਕੇ ਇਹ ਵੀਡੀਓ ਰੈਗੂਲਰ ਨਹੀਂ ਪਈ ਬੇਟਾ। ਹੁਣ ਅੱਗੇ ਤੁਸੀਂ ਆਪਣੀਆਂ ਰੈਗੂਲਰ ਵੀਡੀਓ ਪਾ ਕੇ ਜਲਦੀ ਤੋਂ ਜਲਦੀ ਸਿਲੇਬਸ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ ਬੇਟਾ, ਮੈਨੂੰ ਤੁਹਾਡੇ ਪੁਆਇੰਟ ਮਿਲ ਗਏ ਨੇ ਨੈਕਸਟ ਇਕਾਂਗੀ ਦੇ, ਤੇ ਅਗਲੀ ਵੀਡੀਓ ਇਕਾਂਗੀ ਵਾਲੀ ਹੋਵੇਗੀ। ਓਕੇ ਬੇਟਾ ਜੀ, ਨੈਕਸਟ ਵੀਡੀਓ 'ਚ ਮਿਲਦੇ ਹਾਂ। Take care.